ਧਾਗਾ ਉੱਪਰ ਲੈ ਆਓ ਸਾਰੇ ਜਾਣੇ। ਠੀਕ ਹੈ ਜੀ, ਲੈ ਆਂਦਾ ਹੋਏਗਾ ਧਾਗਾ ਉੱਪਰ, ਹਨਾ? 2 ਤੋਂ ਇਧਰਲੀ ਸਾਈਡ ਤੋਂ, ਕਾਰਨਰ ਤੋਂ ਬਾਹਰ ਦੀ ਇਧਰਲੀ ਸਾਈਡ ਤੋਂ ਇਦਾਂ ਧਾਗਾ ਕਰੋ। ਆਹ ਧਾਗਾ ਪਹਿਲਾਂ ਲੈ ਆਂਦਾ, 2 ਤੋਂ ਕਾਰਨਰ ਤੋਂ ਇੱਧਰ ਦੀ ਸਾਈਡ ਦੀ ਧਾਗਾ ਕਰੋ ਐਵੇਂ। ਠੀਕ ਹੈ ਜੀ, ਕੱਢ ਲਿਆ ਧਾਗਾ ਇੱਥੋਂ ਦੀ। ਅੱਗੇ ਚੱਲਣਾ ਮੈਂ। ਇੱਥੋਂ ਦੀ ਧਾਗਾ ਕੱਢ ਲਿਆ ਤੁਸੀਂ, ਓਕੇ। ਹੁਣ 3 ਤੋਂ ਇੱਧਰ ਵੱਲ ਨੂੰ, 3 ਤੋਂ ਇੱਧਰ ਵੱਲ ਨੂੰ ਧਾਗਾ ਕੱਢੋ। ਠੀਕ ਹੈ ਜੀ। ਹੁਣ ਅੱਗੇ 4 ਤੋਂ ਇੱਧਰ ਵੱਲ ਨੂੰ। ਕਲੀਅਰ ਹੈ? ਇੱਧਰ ਦੇਖਿਓ, ਕਿਸੇ ਦਾ ਮੈਸੇਜ ਤਾਂ ਨਹੀਂ ਆ ਰਿਹਾ ਵੀ ਨਹੀਂ ਕਲੀਅਰ?
ਨਹੀਂ।
ਨਹੀਂ, ਇੱਧਰ ਤਾਂ ਕੋਈ ਨਹੀਂ ਆ ਰਿਹਾ, ਇੱਥੇ ਮੈਨੂੰ ਪਤਾ ਲੱਗ ਜਾਂਦਾ। ਠੀਕ ਹੈ ਜੀ, ਇੰਨਾ ਕਲੀਅਰ ਆ? ਇਹ ਕਲੀਅਰ ਤੁਹਾਨੂੰ ਵਿਦ ਪ੍ਰੈਕਟਿਸ ਹੀ ਹੋਣਾ। ਜੇ ਤੁਸੀਂ ਕਹੋਗੇ ਵੀ ਹੁਣੇ ਕਲੀਅਰ ਹੋ ਜਾਵੇ ਤਾਂ ਨਹੀਂ ਹੋਣਾ, ਵਿਦ ਪ੍ਰੈਕਟਿਸ ਹੀ ਹੋਣਾ। ਇਹ ਤਾਂ ਬਸ ਤੁਸੀਂ ਮੇਰੇ ਨਾਲ ਨਾਲ ਬਣਾ ਲਓਗੇ, ਬਣ ਜੂਗਾ, ਪਰ ਵੈਸੇ ਤੁਹਾਡੇ ਤੋਂ ਇਹ ਵਿਦ ਪ੍ਰੈਕਟਿਸ ਹੀ ਬਣਨਾ ਵਾ। ਠੀਕ ਹੈ ਜੀ। ਇਸ ਤੋਂ ਬਾਅਦ ਅੱਗੇ 5 ਤੋਂ ਇਧਰਲੀ ਸਾਈਡ ਵੱਲ ਨੂੰ, 5 ਤੋਂ ਇਧਰ ਵਾਲੀ ਸਾਈਡ ਵੱਲ ਨੂੰ ਧਾਗਾ ਕੱਢੋ। ਹੁਣ ਇੱਕ ਚੀਜ਼ ਦਾ ਧਿਆਨ ਰੱਖਣਾ, ਦੇਖੋ ਆਹ ਧਾਗਾ ਇੱਥੋਂ ਦੀ ਉੱਪਰ ਦੀ ਨਹੀਂ ਜਾਊਗਾ। ਜਿਹੜੀ ਸਟੈਂਡਿੰਗ ਲਾਈਨ ਆ ਆਪਣੀ, ਇਹ ਸਟੈਂਡਿੰਗ ਲਾਈਨ ਆ, ਠੀਕ ਹੈ। ਜਿਹੜੀ ਸਟੈਂਡਿੰਗ ਲਾਈਨ ਉੱਪਰ ਦੀ ਆ ਪਹਿਲਾਂ ਜਿੱਥੇ ਆਪਣੇ ਕੋਲ, ਉੱਥੋਂ ਦੀ ਆਪਾਂ ਉਹਦੇ ਬਰਾਬਰ ਨੀਚੇ ਦੀ ਧਾਗਾ ਕੱਢ ਕੇ ਲੈ ਕੇ ਜਾਣਾ। ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਆ। ਆਪਣੇ ਕੋਲ ਪਹਿਲਾਂ ਹੀ ਉੱਪਰ ਦੀ ਧਾਗਾ ਹੈਗਾ, ਆਹ ਵਾਲਾ ਧਾਗਾ ਆਪਣੇ ਕੋਲ ਉੱਪਰ ਦੀ ਆ ਪਹਿਲਾਂ ਹੀ, ਠੀਕ ਆ। ਇਹਦੇ ਜਿਹੜੀ ਸਟੈਂਡਿੰਗ ਲਾਈਨ ਬਣਾਉਣੀ ਆ ਆਪਾਂ, ਇਹ ਮੰਨ ਕੇ ਚਲੋ ਇਹ ਆਪਣੀਆਂ ਸਲੀਪਿੰਗ ਲਾਈਨਸ ਆ ਦੋ, ਠੀਕ ਹੈ। ਇਹ ਜਿਹੜੀ ਬਣੂਗੀ, ਇਹ ਵੀ ਸਲੀਪਿੰਗ, ਇਹ ਵੀ ਸਲੀਪਿੰਗ, ਇਹ ਵੀ, ਇਹ ਵੀ, ਇਹ ਵੀ, ਇਹ ਵੀ, ਤੇ ਠੀਕ ਆ, ਇਹ ਵਾਲੀਆਂ ਸਾਰੀਆਂ ਆਪਣੀਆਂ ਸਟੈਂਡਿੰਗ ਲਾਈਨਸ ਆ। ਹੁਣ ਕੀ ਕਰਨਾ, ਇੱਥੋਂ 6 ਤੋਂ ਇੱਧਰ ਦੀ ਧਾਗਾ ਕੱਢਣਾ, ਜੇ ਤੁਸੀਂ ਆਹ ਮਿਸ ਕਰ ਗਏ ਨਾ, ਸਮ ਟਾਈਮ ਇਹ ਹੋ ਜਾਂਦਾ ਵਾ, ਜੇ ਤੁਸੀਂ ਆਹ ਇੱਕ ਥਾਂ ਤੋਂ ਧਾਗਾ ਮਿਸ ਕਰ ਗਏ ਗਲਤੀ ਨਾਲ, ਨੀਚੋਂ ਦੀ ਕਰਨਾ ਸੀ ਉੱਪਰ ਦੀ ਕਰਤਾ, ਤੁਹਾਡਾ ਇਹ ਸਾਰਾ ਸਟਿਚ ਗਲਤ ਆ। ਫਿਰ ਤਾਂ ਬੰਦਾ ਤੁੱਥ ਮੁੱਥ ਹੀ ਕਰਦਾ ਉਹਨੂੰ ਬਾਅਦ ਵਿੱਚ ਪੂਰਾ ਕਰਨ ਦੇ ਲਈ, ਤੇ ਨਹੀਂ ਇਹ ਸਾਰਾ ਉਧੇੜ ਕੇ ਬਣਾਉਣਾ ਪੈਂਦਾ। ਠੀਕ ਹੈ ਜੀ। ਹੁਣ ਇੱਥੋਂ ਇੱਧਰ ਦੀ ਧਾਗਾ ਕੱਢਣਾ, ਉਸ ਤੋਂ ਬਾਅਦ ਇੱਥੋਂ ਇੱਧਰ ਦੀ, ਠੀਕ। ਹੁਣ ਕੀ ਕਰਨਾ, ਹੁਣ ਦੇਖੋ ਧਿਆਨ ਦੇ ਨਾਲ, ਹੁਣ ਆਪਾਂ ਸਲੀਪਿੰਗ ਲਾਈਨ ਬਣਾਉਣੀ ਹੈ ਇੱਕ, ਠੀਕ। ਇਦਾਂ ਲਾਈਨ ਬਣਾਉਣੀ ਆ। ਜਿਹੜਾ ਆਹ ਹੈਗਾ ਵਾ, ਫੋਨ ਆ ਰਿਹਾ ਮੇਰੇ ਫੋਨ ਤੇ। ਤੁਸੀਂ ਦੇਖੋ ਆਹ ਧਾਗਾ ਪਹਿਲਾਂ ਹੀ ਉੱਪਰ ਦੀ ਆ, ਇਹ ਵਾਲਾ ਧਾਗਾ ਦੇਖੋ ਉੱਪਰ ਦੀ ਆ। ਹੁਣ ਇਹਨੂੰ ਆਪਾਂ ਉੱਪਰ ਦੀ ਨਹੀਂ ਕਰਨਾ, ਠੀਕ ਹੈ, ਇਹਨੂੰ ਉੱਪਰ ਦੀ ਨਹੀਂ ਕਰਨਾ, ਇਹਨੂੰ ਆਪਾਂ ਨੀਚੋਂ ਦੀ ਲੈ ਕੇ ਜਾਣਾ। ਠੀਕ ਹੈ, ਐਵੇਂ। ਫਿਰ ਇੱਥੋਂ ਕੀ ਕਰਨਾ, ਇੱਥੋਂ ਇੱਧਰ ਨੂੰ ਧਾਗਾ ਕੱਢਣਾ, ਐਵੇਂ 9 ਤੋਂ ਇੱਧਰ ਨੂੰ। ਵਧੀਆ ਹੋਊਗਾ ਜੇ ਤੁਸੀਂ ਚੰਗੀ ਤਰ੍ਹਾਂ ਦੇਖ ਲਵੋ, ਜੇ ਨਾਲ ਦੀ ਨਾਲ ਕਰ ਪਾ ਰਹੇ ਹੋ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ। ਇਹ ਐਡਵਾਂਸ ਲੈਵਲ ਦੀ ਐਮਬ੍ਰੋਇਡਰੀ ਆ, ਮਤਲਬ ਔਨ ਰਿਕੁਐਸਟ ਤੁਹਾਡੀ ਕਲਾਸ ਵਿੱਚ ਤੁਹਾਨੂੰ ਮੈਂ ਦੱਸ ਰਹੀ ਹਾਂ, ਠੀਕ ਆ। ਇਹ ਇੰਨੀ ਛੇਤੀ ਸਮਝਣਾ ਬਹੁਤ ਔਖਾ, ਠੀਕ ਹੈ। ਹਾਲਾਂਕਿ ਮੇਰੇ ਤੋਂ ਵੀ ਸਮ ਟਾਈਮ ਇਹਦੇ ਵਿੱਚ ਗਲਤੀ ਹੋ ਜਾਂਦੀ ਹੈ, ਜੇ ਹੋ ਰਿਹਾ ਤਾਂ ਵੈਲ ਐਂਡ ਗੁੱਡ ਆ, ਠੀਕ ਹੈ। ਇੱਥੋਂ ਦੀ ਕੱਢ ਲਿਆ ਧਾਗਾ, ਫਿਰ ਇਹ ਵਾਲਾ ਧਾਗਾ ਇੱਥੋਂ ਦੀ 10 ਨੰਬਰ, ਠੀਕ। ਫਿਰ ਇਹ ਇੱਥੋਂ ਦੀ ਇੱਧਰ ਨੂੰ ਸੂਈ, ਠੀਕ ਹੈ ਜੀ। ਹੁਣ ਇਹ ਉੱਪਰ ਦੀ ਆ, ਇੱਥੋਂ ਉੱਪਰ ਦੀ ਆ, ਇੱਥੋਂ ਆਪਾਂ ਨੀਚੇ ਦੀ ਲੈ ਕੇ ਜਾਵਾਂਗੇ, ਇੱਥੋਂ ਫੇਰ ਉੱਪਰ ਦੀ ਆ ਜਾਊਗਾ, ਠੀਕ ਹੈ, ਐਵੇਂ ਬਣ ਜਾਊਗਾ 12 ਨੰਬਰ ਤੇ, ਠੀਕ ਹੈ ਜੀ। ਫਿਰ 1 ਨੰਬਰ ਤੇ ਆਪਾਂ ਇਹਨੂੰ ਫੇਰ ਹੇਠਾਂ ਦੀ ਲੈ ਕੇ ਜਾਣਾ। ਓਕੇ ਆ ਜੀ, ਸਮਝ ਲੱਗਿਆ? ਇੰਨਾ ਬਣਾਓ ਪਹਿਲਾਂ ਸਾਰੇ ਜਾਣੇ, ਇੰਨਾ ਕੰਪਲੀਟ ਕਰੋ ਸਾਰੇ ਜਾਣੇ। ਜਦੋਂ ਯੈਸ ਹੋ ਗਿਆ ਉਦੋਂ ਮੈਨੂੰ ਦੱਸ ਦਿਓ।
ਮੈਮ ਡਨ। ਕੋਈ ਗੱਲ ਨਹੀਂ, ਸਾਰੇ ਜਣੇ ਕਰੋ, ਆਰਾਮ ਨਾਲ ਕਰੋ, ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ, ਆਰਾਮ ਨਾਲ ਕਰੋ। ਫਿਰ ਉਸ ਤੋਂ ਬਾਅਦ ਇਹਨੂੰ ਇੱਥੋਂ ਦੀ ਨੀਚੋਂ ਦੀ ਕੱਢ ਦੇਣਾ। ਠੀਕ ਹੈ ਜੀ, ਨੀਚੋਂ ਦੀ ਕੱਢਤਾ। ਹੁਣ ਇੱਧਰ ਦੀ ਕੱਢ ਲੈਣਾ ਇੱਥੋਂ। ਹੁਣ ਇਹਨੂੰ ਆਪਾਂ ਫਿਲਿੰਗ ਸ਼ੁਰੂ ਕਰਨੀ ਇਹਦੀ, ਇੱਥੋਂ ਕੱਢ ਲੈਣਾ। ਇਹ ਦੇਖੋ, ਇਹ ਵਾਲਾ ਧਾਗਾ ਉੱਪਰ ਆ, ਉੱਪਰ ਆ ਨਾ। ਹੁਣ ਕੀ ਕਰਨਾ ਆਪਾਂ, ਨੀਚੇ ਦੀ ਲੈ ਕੇ ਜਾਣਾ ਇਹ ਵਾਲੇ, ਮਤਲਬ ਇੱਥੋਂ ਦੀ ਕੱਢ ਲਿਆ ਹੋਣਾ ਸਾਰਿਆਂ ਨੇ ਧਾਗਾ, ਹਨਾ? ਦੇਖੋ, ਇਹ ਵਾਲੀ ਸਟੈਂਡਿੰਗ ਲਾਈਨ ਉੱਪਰ ਦੀ ਆ। ਹੁਣ ਕੀ ਕਰਨਾ, ਇੱਥੋਂ ਆਪਾਂ ਨੀਚੇ ਦੀ ਲੈ ਕੇ ਜਾਣਾ ਇਹਦੋਂ, ਮਤਲਬ ਇਹਨੂੰ ਉੱਪਰ ਦੀ ਨਹੀਂ ਕਰਨਾ, ਨੀਚੇ ਦੀ ਲੈ ਕੇ ਜਾਣਾ। ਠੀਕ। ਹੁਣ ਇੱਥੋਂ ਇਹ ਨੀਚੇ ਦੀ ਅੱਗੇ ਜਾ ਕੇ ਦੇਖੋਗੇ ਤਾਂ ਨੀਚੇ ਆ। ਇੱਥੋਂ ਦੀ ਆਪਾਂ ਉੱਪਰ ਦੀ ਕੱਢ ਕੇ ਜਿਹੜੀ ਆ ਉੱਪਰਲੇ ਸਿਰੇ ਵਾਲੀ ਕੁੰਡੀ ਆ, ਉੱਪਰ ਵਾਲੇ ਸਿਰੇ ਵਾਲੀ ਕੁੰਡੀ ਆ, ਇਹਦੇ ਵਿੱਚ ਦੀ ਕੱਢ ਲੈਣਾ। ਠੀਕ ਆ। ਫੇਰ ਇਧਰਲੇ ਪਾਸੇ ਆ ਜਾਣਾ। ਫੇਰ ਇਧਰਲੇ ਪਾਸੇ ਆ ਜਾਣਾ। ਇਧਰਲੇ ਪਾਸੇ ਆ ਜਿਹੜਾ ਹੇਠਾਂ ਧਾਗਾ, ਇਹਨੂੰ ਉੱਪਰ ਦੀ ਤੇ ਜਿਹੜਾ ਉੱਪਰ ਸੀ ਉਹਨੂੰ ਹੇਠਾਂ ਦੀ ਕਰਕੇ ਐਵੇਂ ਸੂਈ ਕੱਢ ਲੈਣੀ ਆ। ਠੀਕ ਹੈ ਜੀ। ਫੇਰ ਇੱਥੋਂ ਆ ਜਿਹੜਾ ਧਾਗਾ ਹੇਠਾਂ, ਠੀਕ ਹੈ, ਜਿਹੜਾ ਆਹ ਵਾਲਾ ਧਾਗਾ ਹੇਠਾਂ, ਸੌਰੀ ਸੌਰੀ ਸੌਰੀ, ਇਹਨੂੰ ਉੱਪਰ ਕਰ ਦੇਣਾ। ਠੀਕ ਹੈ।
ਫਿਰ ਇੱਥੋਂ ਦੀ ਸੂਈ ਕੱਢ ਲੈਣੀ ਆ। ਮਤਲਬ ਇਹਦੇ ਵਿੱਚ ਮੇਨਲੀ ਇਹ ਕੰਮ ਆ ਵੀ ਜੋ ਧਾਗਾ ਪਹਿਲੀ ਵਾਰ 'ਚ ਹੇਠਾਂ ਹੋਊਗਾ, ਅਗਲੀ ਵਾਰ 'ਚ ਉਹਨੂੰ ਆਪਾਂ ਉੱਪਰ ਲੈ ਕੇ ਆਉਣਾ। ਫਿਰ ਇੱਥੋਂ ਦੀ ਸੂਈ ਕੱਢਣੀ ਆ। ਮੈਮ ਥੋੜਾ ਸਲੋ ਕਰੋ। ਹਾਂਜੀ, ਥੋੜਾ ਸਲੋ ਕਰ ਲੈਂਦੇ ਆ, ਸਲੋ ਕਰ ਲੈਂਦੇ ਆ। ਮੈਂ ਥੋੜਾ ਇਹਨੂੰ ਉਹ ਕਰ ਦਿੰਨੀ ਆ, ਉਧੇੜ ਦਿੰਨੀ ਆ। ਇੱਥੋਂ ਤੱਕ ਤਾਂ ਸਮਝ ਲੱਗਿਆ ਸੀ ਨਾ? ਮੈਮ ਬਾਹਲਾ ਫਾਸਟ ਆ, ਸੌਰੀ ਸੌਰੀ, ਮੈਂ ਤਾਂ ਆਪਦੇ ਵੱਲੋਂ ਬਹੁਤ ਸਲੋ ਕੀਤਾ। ਇੱਥੋਂ ਤੱਕ ਸਮਝ ਲੱਗੀ ਕਿ ਨਹੀਂ ਲੱਗੀ? ਜੇ ਇੱਥੋਂ ਤੱਕ ਵੀ ਨਹੀਂ ਲੱਗੀ, ਆਪਾਂ ਇੱਥੋਂ ਵੀ ਉਧੇੜ ਦਿੰਨੇ ਆ। ਇੱਥੋਂ ਉਧੜਨਾ ਥੋੜਾ ਔਖਾ। ਨਹੀਂ ਜੀ, ਓਕੇ। ਨੋ ਨੋ ਵਾਲੇ ਤੁਸੀਂ ਅੱਜ ਬਹੁਤ ਜਾਣੇ ਹੋਵੋਗੇ। ਇਹ ਟਾਂਕਾ ਸਿੱਖਣਾ ਕੋਈ ਇੰਨਾ ਸੌਖਾ ਨਹੀਂ। ਤੁਸੀਂ ਕੋਈ ਗੱਲ ਨਹੀਂ, ਜਿਹੜੇ ਐਡਵਾਂਸ ਵਾਲੇ ਨੋ ਵਾਲੇ ਆ, ਉਹ ਵਰੀ ਨਾ ਕਰਨ, ਉਹ ਮੈਸੇਜ ਨਾ ਕਰਨ ਨੋ ਦਾ। ਐਡਵਾਂਸ ਵਾਲੇ ਆ ਨਾ ਜਿਹੜੇ, ਉਹ ਵਰੀ ਨਾ ਕਰਨ, ਉਹਨਾਂ ਨੂੰ ਤਾਂ ਮੈਂ ਐਡਵਾਂਸ ਲੈਵਲ ਦੇ ਵਿੱਚ ਇਹ ਟਾਂਕਾ ਵਾਰ-ਵਾਰ ਸਿਖਾ ਦੇਣਾ। ਆਪਾਂ 2-3 ਦਿਨ ਇਸੇ ਟਾਂਕੇ ਤੇ ਲਾ ਦਿਆਂਗੇ, ਠੀਕ ਹੈ? ਪਰ ਜਿਹੜੇ ਹੈਗੇ ਆ ਦੂਸਰੇ ਬਿਲਕੁਲ ਬੇਸਿਕ ਵਾਲੇ, ਜ਼ੀਰੋ ਵਾਲੇ, ਠੀਕ ਆ, ਉਹ ਵੀ ਨਹੀਂ ਇਹ ਟਾਂਕਾ ਸਿੱਖ ਸਕਦੇ। ਸੌਰੀ ਟੂ ਸੇ ਕਿ ਵਿਦ ਪ੍ਰੈਕਟਿਸ ਤਾਂ ਆ ਜਾਊਗਾ ਇਹ, ਪਰ ਜੇ ਤੁਸੀਂ ਕਹੋਗੇ ਅੱਜ ਤੁਸੀਂ ਇੱਕ ਦਿਨ ਵਿੱਚ ਹੀ ਸਿੱਖ ਲਓ, ਤਾਂ ਇਹ ਪੋਸੀਬਲ ਨਹੀਂ ਹੈਗਾ, ਠੀਕ ਹੈ? ਤੇ ਜਿਨ੍ਹਾਂ ਨੇ ਕਿਹਾ ਸੀ ਔਨ ਰਿਕੁਐਸਟ ਸਾਨੂੰ ਸਿਖਾ ਦਿਓ ਵੀ ਸਾਨੂੰ ਐਡਵਾਂਸ ਲੈਵਲ ਦੀ ਐਮਬ੍ਰੋਇਡਰੀ ਆਉਂਦੀ ਆ ਪਰ ਸਿੰਧੀ ਟਾਂਕਾ ਨਹੀਂ ਆਉਂਦਾ, ਇਹ ਬਸ ਉਹਨਾਂ ਦੇ ਲਈ ਅੱਜ। ਤੁਹਾਡੀ ਕਲਾਸ ਦੇ ਵਿੱਚ ਤੁਹਾਨੂੰ ਦੋ ਚਾਰ ਟਾਂਕੇ ਜਿਹੜੇ ਹੋਰ ਆ, ਉਹ ਅੱਜ ਮੈਂ ਦੱਸ ਦੇਵਾਂਗੀ। ਕੱਚੀ ਸਿੰਧੀ ਵਾਲਾ ਟਾਂਕਾ ਦੱਸਾਂਗੀ, ਠੀਕ ਹੈ? ਇਹ ਨਹੀਂ ਹੈਗਾ ਵੀ ਇਹ ਤੁਹਾਡੇ ਲਈ ਕਲਾਸ ਫਾਇਦੇਮੰਦ ਨਹੀਂ ਹੈਗੀ, ਠੀਕ ਹੈ ਜੀ? ਚਲੋ ਜੀ ਅੱਗੇ। ਐਡਵਾਂਸ ਲੈਵਲ ਵਾਲੇ ਜਿਹੜੇ ਆਪਣੇ 125 130 ਸਟੂਡੈਂਟ ਆ, ਜੋ ਵੀ ਆ, ਮੈਨੂੰ ਇੱਕ ਕੰਪਲੀਟ ਕਰ ਲੈਣ ਦਿਓ ਇਹ, ਠੀਕ ਆ? ਫਿਰ ਮੈਂ ਬਾਅਦ ਵਿੱਚ ਉਹੀ ਸਿਖਾਉਣੀ ਆ। ਉਹ ਇਹ ਬਿਲਕੁਲ ਵਰੀ ਨਾ ਕਰਨ, ਉਹਨਾਂ ਨੂੰ ਤਾਂ ਆਪਾਂ ਇਹ ਦੁਬਾਰਾ ਸਿਖਾ ਹੀ ਦੇਣੇ ਆ, ਠੀਕ ਹੈ? ਉਹ ਵਰੀ ਨਾ ਕਰੋ। ਇੱਥੋਂ ਦੀ ਜਦੋਂ ਜਿੱਥੋਂ ਦੀ ਆਪਾਂ ਧਾਗਾ, ਬਸ ਇਹੀ ਹੈ ਇਹਦੇ ਵਿੱਚ ਲੌਜਿਕ, ਹੋਰ ਕੁਛ ਨਹੀਂ। ਜਿੱਥੋਂ ਦੀ ਧਾਗਾ ਪਹਿਲਾਂ ਨੀਚੇ ਆ, ਉੱਥੋਂ ਦੀ ਉੱਪਰ ਕਰਨਾ ਧਾਗੇ ਨੂੰ, ਜਿੱਥੇ ਉੱਪਰ ਆ ਉੱਥੋਂ ਦੀ ਨੀਚੇ ਕਰ ਦੇਣਾ। ਮੈਮ ਫਸਟ ਤੋਂ ਦੁਬਾਰਾ, ਫਸਟ ਤੋਂ ਦੁਬਾਰਾ ਦੱਸਣਾ ਬਹੁਤ ਮਤਲਬ ਮੇਰੇ ਲਈ ਪੋਸੀਬਲ ਨਹੀਂ ਹੈਗਾ ਇਸ ਟਾਈਮ, ਇੰਪੋਸੀਬਲ ਆ, ਮੈਂ ਫਸਟ ਤੋਂ ਦੁਬਾਰਾ ਨਹੀਂ ਦੱਸ ਸਕਦੀ। ਹਾਂਜੀ, ਫੋਨ ਲੈ ਜਾਓ ਤੁਸੀਂ ਆਪਦਾ ਪਾਪਾ।
ਕਿੰਨਾ ਟਾਈਮ? ਨਹੀਂ, ਟਾਈਮ ਤਾਂ
ਟਾਈਮ ਮੈਨੂੰ ਲੱਗੂਗਾ।
ਤੈਨੂੰ
ਉਹ ਖੇਤ ਗਏ ਵੇ ਮਾੜਾ ਜਿਹਾ। ਅੱਜ ਸਾਡੇ ਘਰ ਕੋਈ ਵੀ ਨਹੀਂ, ਫਿਲਮ ਦੇਖਣ ਗਏ ਹੋਏ ਆ ਸਾਰੇ ਜਾਣੇ। ਜਾਂ ਮੈਨੂੰ ਤੁਸੀਂ ਐਵੇਂ ਕਰੋ ਪਲੀਜ਼, ਹਨਾ, ਵੀ ਐਵੇਂ ਮੈਨੂੰ ਵੀ ਨਹੀਂ ਚੰਗਾ ਲੱਗਦਾ, ਠੀਕ ਹੈ, ਐਵੇਂ ਮੈਨੂੰ ਵੀ ਨਹੀਂ ਚੰਗਾ ਲੱਗਦਾ, ਕਿਉਂਕਿ ਤੁਹਾਡੇ ਵਿੱਚੋਂ ਕਾਫੀ ਜਾਣੇ ਇਹ ਹੈ ਵੀ ਨਹੀਂ ਸਿੱਖ ਸਕਦੇ ਇਹ ਟਾਂਕਾ, ਠੀਕ ਹੈ। ਜਿਹੜੇ ਜਾਣਿਆਂ ਨੇ ਕਿਹਾ ਸੀ ਵੀ ਅਸੀਂ ਸਿੰਧੀ ਟਾਂਕਾ ਸਿੱਖਣਾ, ਉਹ ਮੈਨੂੰ ਪਰਸਨਲ ਮੈਸੇਜ ਕਰ ਦੇਣ, ਮੈਂ ਉਹਨਾਂ ਨੂੰ ਲਿੰਕ ਸ਼ੇਅਰ ਕਰ ਦਾਂਗੀ। ਕਲਾਸ ਮੇਰੀ ਐਵੇਂ ਹੀ ਹੋਊਗੀ, ਠੀਕ ਹੈ। ਜਾਂ ਤਾਂ ਉਹਨਾਂ ਨੂੰ ਮੈਂ ਵੀਡੀਓ ਬਣਾ ਕੇ ਹੌਲੀ ਹੌਲੀ ਸ਼ੇਅਰ ਕਰ ਦਾਂਗੀ ਤੇ ਜਾਂ ਮੈਂ ਕਲਾਸ ਲਾ ਲਵਾਂਗੀ ਉਹਨਾਂ ਦੀ, ਕਿਉਂਕਿ ਤੁਸੀਂ ਦੇਖੋ ਇੱਕ ਦਿਨ ਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਟਾਂਕਾ ਇੰਪੋਸੀਬਲ ਆ ਸਿਖਾਉਣਾ। ਜਿਨ੍ਹਾਂ ਨੂੰ ਐਡਵਾਂਸ ਲੈਵਲ ਦੀ ਐਮਬ੍ਰੋਇਡਰੀ ਆਉਂਦੀ ਆ, ਉਹ ਤੁਸੀਂ ਮੈਨੂੰ ਪਰਸਨਲ ਮੈਸੇਜ ਕਰ ਦਿਓ, ਮੈਂ ਤੁਹਾਨੂੰ ਹੌਲੀ ਹੌਲੀ ਵੀਡੀਓ ਬਣਾ ਕੇ ਸ਼ੇਅਰ ਕਰ ਦਾਂਗੀ। ਹਾਂ, ਐਡਵਾਂਸ ਕੋਰਸ ਵਿੱਚ ਤਾਂ ਸਿਖਾਉਣਾ ਹੀ ਸਿਖਾਉਣਾ, ਉਹਦੇ ਵਿੱਚ ਤਾਂ ਕੰਪਲਸਰੀ ਹੈ ਵੀ ਮੈਂ ਸਿਖਾਉਣਾ ਹੀ ਸਿਖਾਉਣਾ, ਫਿਰ ਆਪਾਂ 3-4 ਦਿਨ ਲਾ ਲਾਂਗੇ ਇਹਦੇ ਤੇ। ਨਹੀਂ, ਰੀਅਲੀ ਵੈਰੀ ਸੌਰੀ। ਚਲੋ ਮੈਂ ਤੁਹਾਨੂੰ ਅਨਮਿਊਟ ਕਰਦੀ ਹਾਂ ਸਾਰਿਆਂ ਨੂੰ, ਫਿਰ ਤੁਹਾਡੀ ਸਾਰਿਆਂ ਦੀ ਜੋ ਵੀ ਆ ਰਾਏ ਉਹ ਸੁਣ ਲੈਂਦੇ ਆਪਾਂ। ਅਨਮਿਊਟ ਕਰਦੀ ਹਾਂ। ਫਿਰ ਅੱਜ ਮੈਂ ਤੁਹਾਨੂੰ ਈਜ਼ੀ ਵਾਲੇ ਟਾਂਕੇ ਤਾਂ ਸਿਖਾਵਾਂ ਨਾ, ਜਿਹੜੇ ਤੁਸੀਂ ਈਜ਼ੀ ਸਿੱਖ ਸਕੋ। ਇਹ ਤਾਂ ਬਹੁਤ ਟਫ ਆ, ਇਹ ਤਾਂ ਐਡਵਾਂਸ ਲੈਵਲ ਦੀ ਐਮਬ੍ਰੋਇਡਰੀ ਹੈ, ਨਹੀਂ ਸਿੱਖ ਸਕੋਗੇ ਤੁਸੀਂ। ਹਾਂਜੀ, ਸਾਰੇ ਜਾਣੇ ਦੱਸੋ ਵੀ ਜਿਵੇਂ ਮੈਂ ਕਿਹਾ ਉਵੇਂ ਸਹੀ ਆ। ਮੈਂ ਇੱਕ ਤੋਂ ਸਟਾਰਟ ਕਰਤਾ, ਹੁਣ ਇਸ ਤੋਂ ਨਹੀਂ ਮੈਂ ਬੈਕ ਆਪਾਂ ਕਰ ਸਕਦੇ, ਇੱਕ ਤੋਂ ਸਟਾਰਟ ਕਰਤਾ। ਦੇਖੋ ਇੱਥੋਂ ਦੀ ਧਾਗਾ ਉੱਪਰ ਸੀ ਹਨਾ, ਇਹ ਆਪਾਂ ਜਿਹੜਾ ਇੱਕ ਵਾਲਾ ਪਾਇਆ ਨੀਚੇ ਪਾਇਆ, ਇੱਥੋਂ ਦੀ ਧਾਗਾ ਨੀਚੇ ਆ। ਹੁਣ ਆਪਾਂ ਕੀ ਕਰਨਾ, ਉੱਪਰ ਦੀ ਧਾਗਾ ਪਾਉਣਾ ਤੇ ਜਿਹੜੇ ਆਹ ਵਾਲਾ ਕਾਰਨਰ ਬਣਿਆ ਹੋਇਆ, ਠੀਕ ਆ, ਇੱਥੋਂ ਦੀ ਧਾਗਾ ਕੱਢ ਲੈਣਾ। ਕੱਢੋ ਧਾਗੇ ਨੂੰ ਇੱਥੋਂ ਦੀ। ਫਿਰ ਉਸ ਤੋਂ ਬਾਅਦ ਦੇਖੋ ਆਪਾਂ ਘੁੰਮ ਕੇ ਇਧਰੋਂ ਇੱਧਰ ਨੂੰ ਜਾਣਾ, ਇਧਰੋਂ ਇੱਧਰ ਨੂੰ ਜਾਣਾ, ਇਹਦੇ ਨਾਲ ਫਰੇਮ ਨਾਲ ਨਾਲ ਘੁੰਮਣਾ ਹੁੰਦਾ। Ma'am please starting, sorry please ਮੈਨੂੰ ਇਹਦੇ ਲਈ ਸਟਾਰਟਿੰਗ ਨਾ ਕਹੋ, ਕਿਉਂਕਿ ਜੇ ਤੁਸੀਂ ਐਡਵਾਂਸ ਲੈਵਲ ਦਾ ਕਲਾਸ ਲਈ ਆ ਤਾਂ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਮੈਂ ਵਾਰ-ਵਾਰ ਰਿਪੀਟ ਕਰ ਦਾਂਗੀ। ਪਰ ਇਹ ਜੇ ਮੈਂ ਵਾਰ-ਵਾਰ ਸਟਾਰਟਿੰਗ ਤੋਂ ਕਰਾਂਗੀ ਮੇਰੇ ਲਈ ਬਹੁਤ ਔਖਾ ਵਾ ਹਨਾ। ਇੱਕ ਵਾਰੀ ਪਲੀਜ਼ ਇਹਨੂੰ ਕੰਪਲੀਟ ਕਰ ਲੈਣ ਦਿਓ ਮੈਨੂੰ। ਤੁਸੀਂ ਦੇਖੋ ਇੱਧਰ ਦੀ ਕੀ ਆ, ਕਿਵੇਂ ਇੱਧਰ ਦੀ, ਪਹਿਲਾਂ ਜਿਹੜਾ ਧਾਗਾ ਤੁਹਾਡਾ ਨੀਚੇ ਆ, ਅਗਲਾ ਉੱਪਰ ਆ। ਤੁਸੀਂ ਕੀ ਕਰਨਾ, ਇਹਨੂੰ ਉੱਪਰ ਦੀ ਪਹਿਲੇ ਧਾਗੇ ਤੋਂ ਨੀਚੇ ਦੀ ਕੱਢ ਕੇ ਉਹ ਧਾਗੇ ਨੂੰ ਕਰ ਲੈਣਾ ਉੱਪਰ, ਫਿਰ ਅਗਲਾ ਧਾਗਾ ਨੱਪ ਦੇਣਾ ਵਾ, ਠੀਕ ਹੈ। ਫਿਰ ਇਹ ਵਾਲੇ ਧਾਗੇ ਤੋਂ ਉੱਪਰ ਦੀ ਲੈ ਕੇ ਜਾਣਾ, ਹੁਣ ਆਪਾਂ ਜਾਣਾ ਉੱਪਰ ਵੱਲ ਨੂੰ, ਠੀਕ। ਉੱਪਰ ਵੱਲ ਨੂੰ ਜਾਣ ਦੇ ਲਈ ਕੀ ਕਰਨਾ, ਉੱਪਰ ਵੱਲ ਨੂੰ ਜਾਣ ਦੇ ਲਈ ਕੀ ਕਰਨਾ, ਇਹ ਵਾਲੇ ਧਾਗੇ ਨੂੰ ਜਿਹੜਾ ਉੱਪਰ ਆ ਇਹਨੂੰ ਨੱਪਣਾ, ਜਿਹੜਾ ਨੱਪਿਆ ਹੋਇਆ ਇਹਨੂੰ ਚੱਕ ਲੈਣਾ ਤਾਂ, ਠੀਕ। ਫਿਰ ਇਹ ਜਿਹੜਾ ਧਾਗਾ ਚੱਕਿਆ ਹੋਇਆ ਸੀ, ਆਹ ਦੇਖੋ ਇਧਰੋਂ ਇਧਰ ਨੂੰ ਚੱਕਿਆ ਹੋਇਆ ਨਾ ਧਾਗਾ, ਆਹ ਵਾਲਾ ਧਾਗਾ ਚੱਕਿਆ ਹੋਇਆ, ਇਹਨੂੰ ਨੱਪ ਦੇਣਾ। ਇੱਥੋਂ ਦੀ ਸਟਿਚ ਇੱਧਰ ਨੂੰ ਕੱਢ ਲੈਣਾ। ਇਹਦੀ ਫਿਲਿੰਗ ਆ, ਮਤਲਬ ਪਹਿਲਾਂ ਆਪਾਂ ਡਰਾਅ ਕਰ ਲਿਆ, ਫਿਰ ਫਿਲਿੰਗ ਆ। ਹੁਣ ਇਹ ਧਾਗਾ ਨੱਪਿਆ ਹੋਇਆ ਸੀ, ਇਹਨੂੰ ਚੱਕ ਲੈਣਾ ਤੇ ਜਿਹੜਾ ਚੱਕਿਆ ਹੋਇਆ ਸੀ ਇਹਨੂੰ ਨੱਪ ਕੇ ਕਰ ਦੇਣਾ, ਠੀਕ ਹੈ, ਨੱਪਣਾ ਇਹਨੂੰ। ਠੀਕ, ਇੰਨਾ ਬਣਾਓ ਪਲੀਜ਼ ਤੁਸੀਂ। ਫਿਰ ਇਸ ਤੋਂ ਬਾਅਦ ਕੀ ਕਰਨਾ, ਇੱਥੋਂ ਦੀ ਧਾਗੇ ਨੂੰ ਫੇਰ ਕੱਢਣਾ, ਇੱਥੋਂ ਦੀ, ਫੇਰ ਇਧਰਲੇ ਪਾਸੇ ਆ ਜਾਣਾ। ਜਿਹੜਾ ਧਾਗਾ ਨੱਪਿਆ ਉਹਨੂੰ ਚੱਕ ਦੇਣਾ ਤੇ ਜਿਹੜਾ ਚੱਕਿਆ ਵਾ ਉਹਨੂੰ ਨੱਪ ਦੇਣਾ, ਠੀਕ। ਹੁਣ ਕੀ ਕਰਨਾ, ਫਿਰ ਇੱਥੋਂ ਦੀ ਧਾਗੇ ਨੂੰ ਕੱਢਣਾ, ਇੱਥੋਂ ਦੀ, ਠੀਕ। ਫਿਰ ਘੁਮਾ ਕੇ ਫਿਰ ਇੱਧਰ ਦੀ ਆ ਜਾਣਾ। ਹੁਣ ਇੱਥੇ ਚਾਰ ਧਾਗੇ ਬਣੇ ਹੋਏ ਆ, ਚਾਰ ਧਾਗੇ ਬਣੇ ਹੋਏ ਆ। ਪਹਿਲਾਂ ਵਾਲੇ ਨੂੰ ਚੱਕੋ ਉੱਪਰ, ਦੂਜੇ ਵਾਲੇ ਨੂੰ ਨੱਪਣਾ ਤੇ ਜਿਹੜਾ ਇੱਥੇ ਵਿੱਚ ਦੀ ਤੀਜੇ ਵਾਲਾ ਉਹਨੂੰ ਫੇਰ ਚੱਕਣਾ, ਠੀਕ। ਇਹ ਆਪਣੀ ਇੱਕ ਬੁਣਤੀ ਪੈ ਗਈ, ਇੱਕ ਆਪਣਾ ਇਹ ਬਿਲਕੁਲ ਕੰਪਲੀਟ ਹੋ ਗਿਆ। ਕੀ ਕਹਿ ਰਹੇ ਹੋ ਜੀ?
ਔਖਾ ਕੰਮ, ਹਾਂਜੀ, ਮੈਂ ਤਾਂ ਵਾਰ-ਵਾਰ ਕਹਿ ਰਹੀ ਹਾਂ ਵੀ ਇਹ ਔਖਾ ਕੰਮ ਆ, ਇਹ ਤੁਹਾਨੂੰ ਨਹੀਂ ਸਮਝ ਆਉਣਾ। ਇਹ ਐਡਵਾਂਸ ਲੈਵਲ ਦਾ, ਮਤਲਬ ਤੁਸੀਂ ਰਿਕੁਐਸਟ ਕੀਤੀ ਸੀ ਸਾਨੂੰ ਬੇਸਿਕ ਵਿੱਚ ਇਹ ਸਿਖਾਓ, ਤਾਂ ਮੈਂ ਤੁਹਾਨੂੰ ਸਿਖਾ ਰਹੀ ਹਾਂ ਬੇਸਿਕ ਦੇ ਵਿੱਚ ਵੀ। ਮੈਂ ਉਸ ਚੀਜ਼ ਤੋਂ ਭੱਜ ਨਹੀਂ ਰਹੀ, ਸਿੱਖਣਾ ਤੁਹਾਡਾ ਕੰਮ ਆ। ਐਡਵਾਂਸ ਲੈਵਲ ਵਾਲੇ ਜਿਹੜੇ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਆਪਾਂ ਵਾਰ-ਵਾਰ ਰਿਪੀਟ ਕਰਾਂਗੇ। ਇਹ ਟਾਂਕਾ ਇੰਨਾ ਕੁ ਸੋਹਣਾ ਟਾਂਕਾ, ਇਹਦੇ ਨਾਲ ਚੁੰਨੀਆਂ ਬਣਾਓਗੇ ਤਾਂ ਇੰਨੀਆਂ ਸੋਹਣੀਆਂ ਲੱਗਦੀਆਂ, ਸੂਟ ਬਣਾਓਗੇ ਉਹ ਬਹੁਤ ਸੋਹਣੇ ਲੱਗਦੇ ਆ। ਮਤਲਬ ਇਹ ਇੱਕ ਡੀਸੈਂਟ ਲੁੱਕ ਦਿੰਦਾ। ਜੇ ਤੁਸੀਂ ਇਹਦਾ ਕੰਮ ਜਿਹਨੂੰ ਕਰਨਾ ਆਉਂਦਾ ਨਾ, ਉਹ ਤੁਸੀਂ ਜਿੰਨੇ ਮਰਜ਼ੀ ਪੈਸੇ ਕਮਾ ਸਕਦੇ ਆ। ਹਾਂ, ਇੱਕ ਵਾਰ ਜਿਹਨੂੰ ਸਮਝ ਆ ਗਿਆ ਨਾ, ਉਹ ਨਹੀਂ ਭੁੱਲਦਾ ਇਹਨੂੰ। ਇੱਕ ਵਾਰ ਸਮਝਣਾ ਔਖਾ, ਤੁਸੀਂ ਮੇਰੀ ਵੀਡੀਓ ਤੋਂ ਵਾਰ-ਵਾਰ ਇਹਨੂੰ ਦੇਖਿਓ, ਤੁਹਾਨੂੰ ਸਮਝ ਆ ਜਾਏਗਾ। ਫਿਰ ਇਸ ਤੋਂ ਬਾਅਦ ਕੀ ਕਰਨਾ, ਇਹ ਵਾਲਾ ਜਿਹੜਾ ਧਾਗਾ ਨੀਚੇ, ਇਹਨੂੰ ਉੱਪਰ ਚੱਕ ਲਿਆ। ਠੀਕ। ਫਿਰ ਇਹ ਜਿਹੜਾ ਨੀਚੇ ਆ, ਇਹਨੂੰ ਉੱਪਰ ਚੱਕ ਲਿਆ ਧਾਗੇ ਨੂੰ। ਫਿਰ ਇੱਥੋਂ ਦੀ ਕਾਰਨਰ ਵਿੱਚ ਦੀ ਕੱਢਤਾ। ਬਸ ਵਾਹਿਗੁਰੂ ਜੀ ਇੱਜ਼ਤ ਰੱਖਣ, ਮੈਂ ਤੁਹਾਨੂੰ ਸਿਖਾਉਂਦੇ ਸਿਖਾਉਂਦੇ ਨਾ ਉੱਕ ਜਾਵਾਂ, ਕਿਉਂਕਿ ਬਣਾਇਆ ਬਹੁਤ ਵਾਰ ਆ, ਪਰ ਸਮ ਟਾਈਮ ਆਪਣੇ ਤੋਂ ਬਣਾਉਂਦੇ ਬਣਾਉਂਦੇ ਚੁੱਕ ਹੋ ਜਾਂਦੀ ਆ। ਜਿਹੜਾ ਧਾਗਾ ਨੀਚੇ ਆ, ਫਿਰ ਉੱਪਰ ਦੀ, ਫਿਰ ਇਸ ਕਾਰਨਰ ਵਿੱਚ ਦੀ, ਫਿਰ ਇੱਧਰ ਦੀ ਜਿਹੜਾ ਧਾਗਾ ਨੀਚੇ ਉਹਨੂੰ ਉੱਪਰ, ਜਿਹੜਾ ਉੱਪਰ ਉਹਨੂੰ ਨੀਚੇ ਕਰ ਦੇਣਾ। ਫਿਰ ਇਧਰੋਂ, ਫਿਰ ਐਵੇਂ ਚੱਕ ਨੱਪ ਕਰਨੀ ਆ। ਆਪਣਾ ਸੈਕਿੰਡ ਵਾਲਾ ਵੀ ਕੰਪਲੀਟ ਹੋ ਗਿਆ, ਠੀਕ ਹੈ। ਫਿਰ ਇਦਾਂ ਹੀ ਹਰੇਕ ਦੀ ਫਿਲਿੰਗ ਐਵੇਂ ਹੀ ਕਰਨੀ ਹੈ। ਜੇ ਤੁਹਾਨੂੰ ਇੱਕ ਦੀ ਫਿਲਿੰਗ ਕਰਨੀ ਆ ਗਈ, ਤੁਸੀਂ ਸਾਰਿਆਂ ਦੀ ਕਰ ਲਓਗੇ।
ਤੁਹਾਨੂੰ ਸਿਖਾਉਣ ਦੇ ਲਈ ਉੱਦਾਂ ਡਰਾ ਕੀਤਾ, ਬਾਕੀ ਇਹ ਸਾਰੇ ਜਿੰਨੇ ਵੀ ਆ ਨਾ ਲਾਈਨਾਂ, ਇਹ ਬਰਾਬਰ ਬਰਾਬਰ ਰੱਖਣੀਆਂ ਹੁੰਦੀਆਂ ਵਾ। ਸਾਰੀਆਂ ਡੱਬੀਆਂ ਇੱਕੋ ਜਿਹੀਆਂ ਬਣਨੀਆਂ ਚਾਹੀਦੀਆਂ ਆਪਣੀਆਂ। ਕੌਣ ਲਗਾਤਾਰ ਮੈਸੇਜ ਕਰ ਰਿਹਾ? ਇੱਕ ਮਿੰਟ ਜੀ। ਅੱਗੇ ਦਾ ਵਲ ਪੈ ਗਿਆ। ਮੇਰੇ ਕੋਲ ਧਾਗਾ ਬਹੁਤ ਛੋਟਾ ਰਹਿ ਗਿਆ, ਮੇਰੇ ਧਾਗੇ 'ਚ ਵਲ ਪੈ ਗਿਆ ਸੀ। ਚਲੋ ਆਪਾਂ ਇਹਦੇ ਨਾਲ ਹੀ ਕੰਪਲੀਟ ਕਰਦੇ ਹਾਂ। ਮੈਂ ਦੇਖਦੀ ਹਾਂ ਜੀ ਤੁਹਾਡਾ ਮੈਸੇਜ, ਜਿਹੜੇ ਮੈਨੂੰ ਵਾਰ-ਵਾਰ ਮੈਸੇਜ ਕਰ ਰਹੇ ਆ, ਮੈਂ ਦੇਖਦੀ ਹਾਂ, ਵੇਟ ਕਰੋ ਜੀ। ਮੈਂ ਇੱਕ ਵਾਰ ਕੰਪਲੀਟ ਕਰ ਦਿਆਂ ਇਹਨੂੰ। ਕੋਈ ਗੱਲ ਨਹੀਂ ਜੀ, ਥ੍ਰੈਡ ਜਿਹਦਾ ਪਤਲਾ ਵਾ ਨਾ, ਉਹਨਾਂ ਨੇ ਥ੍ਰੈਡ ਨੂੰ ਮਤਲਬ ਆਪਦਾ ਕੀ ਕਹਿੰਦੇ ਹੁੰਦੇ ਆ, ਦੂਹਰਾ ਕਰ ਲਓ ਜਾਂ ਕੁਛ ਵੀ ਆ, ਪਰ ਇਹ ਕੰਮ ਬਹੁਤ ਸੌਖਾ ਵਾ, ਐਡਾ ਕੋਈ ਔਖਾ ਨਹੀਂ ਹੈਗਾ। ਤੁਹਾਨੂੰ ਇੱਕ ਦੀ ਫਿਲਿੰਗ ਕਰਨੀ ਆ ਗਈ, ਸਾਰਿਆਂ ਦੀ ਫਿਲਿੰਗ ਕਰਨੀ ਆ ਜਾਊਗੀ। ਕੁਛ ਕੁ ਭੈਣਾਂ ਨੂੰ ਤਾਂ ਇੰਨੀ ਕਾਹਲੀ ਸੀ ਮੀਟਿੰਗ ਲੈਫਟ ਕਰਨ ਦੀ, ਜਾਂਦੇ ਜਾਂਦੇ ਦੁਆ ਸਲਾਮ ਹੀ ਕਰ ਜਾਂਦੇ। ਅੱਜ ਆਪਣਾ ਲਾਸਟ ਡੇ ਆ।
ਚਲੋ ਜੀ, ਇਹ ਬਣ ਗਿਆ ਆਪਣਾ ਸਿੰਧੀ ਬੂਟੀ ਦਾ ਜੋ ਵੀ ਆ ਫਲਾਵਰ, ਠੀਕ ਹੈ। ਹੁਣ ਇਹਦੇ ਵਿੱਚ ਕੀ ਹੁੰਦਾ ਜੀ, ਜਿਹੜਾ ਆਪਣਾ ਇਹ ਸੈਂਟਰ ਵੀ ਹੈ, ਮੈਂ ਤੁਹਾਨੂੰ ਬਣਾਉਣ ਦੇ ਲਈ ਇਹਨੂੰ ਇਦਾਂ ਡਰਾ ਕੀਤਾ, ਜਿਹੜਾ ਆਪਣਾ ਇਹ ਸੈਂਟਰ ਆ ਇਹਨੇ ਵੀ ਸੇਮ ਹੀ ਹੁੰਦਾ ਹੁੰਦਾ, ਮਤਲਬ ਜਿਵੇਂ ਇਹ ਬਣੇ ਆ ਇੰਨੀ ਫਿਲਿੰਗ ਹੀ ਇਹਦੀ ਹੁੰਦੀ ਆ, ਠੀਕ ਆ। ਹੁਣ ਮੈਂ ਤੁਹਾਨੂੰ ਅਨਮਿਊਟ ਕਰਦੀ ਆ, ਜਿਹਨੇ ਕੁਛ ਵੀ ਪੁੱਛਣਾ ਹੋਇਆ ਪਲੀਜ਼ ਪੁੱਛ ਲਿਓ। ਓਕੇ ਜੀ, ਬਥੇਰੇ ਜਾਣਿਆਂ ਨੇ ਮੈਸੇਜ ਕੀਤਾ ਵੀ ਬਹੁਤ ਵਧੀਆ ਰਿਹਾ ਆਪਣਾ ਇੱਕ ਮਹੀਨੇ, ਸੌਰੀ, ਇੱਕ ਹਫਤੇ ਦਾ experience, thank you so much. ਤੇ ਬਹੁਤ ਜਾਣਿਆਂ ਦੇ ਮੈਸੇਜ ਆਏ ਆ ਫੀਸ ਦੇ ਲਈ। ਕੋਈ ਗੱਲ ਨਹੀਂ, ਤੁਸੀਂ ਹਜੇ ਨਾ ਫੀਸ ਪੇ ਕਰਿਓ, ਹਜੇ ਮੈਂ ਕਲਾਸ ਦੇ ਵਿੱਚ ਆ, ਮੇਰੇ ਤੋਂ ਨਹੀਂ ਫੀਸ ਤੁਹਾਡੀ ਫਿਰ ਦੇਖੀ ਨਹੀਂ ਜਾਣੀ, ਮਿਸ ਨਾ ਹੋ ਜਾਏ ਕਿਸੇ ਦੀ। ਵੇਟ ਜੀ, ਵੇਟ ਵੇਟ। ਹਾਂਜੀ ਮੇਰੀਆਂ ਭੈਣਾਂ, ਹੁਣ ਆਪਦੇ ਆਪਦੇ ਰਿਵਿਊ ਦੇਖ ਸਕਦੇ ਸਕਦੇ।
ਮੈਮ, ਇੱਕ ਲੰਮੀ ਲਾਈਨ।
ਹਾਂਜੀ।
ਮੈਮ, ਇੱਕ ਲੰਮੀ ਲਾਈਨ ਬਣਦੀ ਹੁੰਦੀ ਪੱਕੀ ਸਿੰਧੀ ਚ, ਉਹ ਵੀ ਦੱਸ ਦਿਓ ਜੀ।
ਸੌਰੀ ਜੀ, ਅੱਜ ਨਹੀਂ ਆਪਾਂ ਦੱਸ ਸਕਦੇ ਉਹ, ਕਿਉਂਕਿ ਤੁਸੀਂ ਦੇਖੋ ਵੀ ਇਹ ਵੀ ਐਡਵਾਂਸ ਦੇ ਵਿੱਚ ਸੀਗਾ ਹਨਾ, ਔਨ ਰਿਕੁਐਸਟ ਤੁਹਾਨੂੰ ਮੈਂ ਇਹਦੇ ਵਿੱਚ ਸਿਖਾਇਆ ਵਾ, ਉਹ ਪੋਸੀਬਲ ਨਹੀਂ ਇਸ ਟਾਈਮ ਮੇਰੇ ਲਈ ਸਿਖਾਉਣਾ। ਕੁਛ ਕੁ ਭੈਣਾਂ ਨਾਲ ਗੱਲ ਹੋਈ ਸੀ ਮੇਰੀ ਹਨਾ, ਮੇਰੀ।